ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਆ ਜਾਂਦਾ ਮੁੱਦਕੀ ਮੇਨ ਸ਼ਹਿਰ ਇਹਨਾਂ ਵੀਰ ਹਰਾਂ ਨੂੰ। ਤੇ ਕਲਾਸ ਨਗਰ ਦੇ ਵਿੱਚੋਂ ਤੁਹਾਨੂੰ ਤਿੰਨ ਨੀਲੀ ਰਾਵੀ ਦੀਆਂ ਅਸਰਾਂ ਝੋਟੀਆਂ ਵਿਖਾਉਣ ਲੱਗੇ ਆ। ਕਈਆਂ ਨੂੰ ਵਿੱਚੋਂ ਟੀਕੇ ਲੱਗੇ ਹਜੇ, ਕਈਆਂ ਨੂੰ ਬੋਲੀਆਂ। ਇਹਨਾਂ ਦਾ ਲੇਖਾ ਜੋਖਾ ਪੁੱਛ ਕੇ ਦਿੰਨੇ, ਜਿਹੜੀ ਪਸੰਦ ਆ ਗਈ ਉਹ ਤਸੱਲੀ ਕਰ ਲਿਓ। ਥਣ ਥੁਣ ਤੁਹਾਨੂੰ ਮੈਂ ਪ੍ਰੋਪਰ ਸਾਰੀਆਂ ਤਸੱਲੀਆਂ ਕਰਾ ਦੂੰਗਾ। ਨਿੱਕੀ ਤੋਂ ਸ਼ੁਰੂ ਕਰ ਲੈਨੇ, ਤਿੰਨ ਜਾਨਵਰ ਵਿਕਰੀ ਵਾਲੇ ਆ ਸੱਜਣੋ, ਤੋਰ ਕੇ ਵੀ ਵਿਖਾ ਦਿਆਂਗੇ ਤੇ ਕਰਕੇ ਤਸੱਲੀ ਕਰ ਲਿਓ। ਖਰੀਦਦਾਰੀ ਰੇਟ ਆਪਾਂ ਵੀਡੀਓ 'ਚ ਹੀ ਕਰਾ ਦਿਆਂਗੇ। ਜੱਗੇ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ। ਵਾਹ ਵਧੀਆ, ਤੁਸੀਂ ਸੁਣਾਓ ਜੀ ਕੀ ਹਾਲ ਆ? ਚੜ੍ਹਦੀ ਕਲਾ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਤੇ ਕੱਟੀਆਂ ਇਸ ਭਰਾ ਦੀਆਂ, ਇਹ ਵੀਡੀਓ ਤੋਂ ਡਰਦੇ ਆ ਹਨਾ, ਕਹਿੰਦੇ ਸਾਨੂੰ ਬੋਲਣਾ ਨਹੀਂ ਆਉਂਦਾ।
ਹਾਂਜੀ, ਇਹ ਵੀਡੀਓ ਤੇ ਆਉਂਦਾ ਨਹੀਂ ਆ ਕੈਮਰੇ 'ਚ। ਹਾਂ, ਕੈਮਰੇ 'ਚ ਨਹੀਂ ਆਉਂਦਾ। ਹਾਂਜੀ ਹਾਂਜੀ।
ਤੇ ਐਡਰੈਸ
ਐਡਰੈਸ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ, ਤੇ ਨੰਬਰ ਇਹਦਾ ਹੀ ਚਲਾ ਦਈਏ ਸਕਰੀਨ ਤੇ।
ਹਾਂਜੀ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਹਾਂਜੀ, ਤਿੰਨ ਕੱਟੀਆਂ ਇਹਨਾਂ ਕੋਲੇ, ਤੇ ਇੱਕ ਤਾਂ ਇੱਧਰ ਕਰ ਲਿਆ ਆਪਾਂ ਸ਼ੁਰੂਆਤ ਪਹਿਲੇ ਨੰਬਰ ਤੋਂ।
ਠੀਕ ਹੈ ਠੀਕ ਹੈ ਠੀਕ। ਤਿੰਨ ਠੀਕ ਆ,
ਬੱਗੀ ਮੁੱਛ ਵਾਲੀ ਬਹੁਤ ਕੱਟੀ ਚੰਗੀ ਆ, ਤੋਰ ਤੇ ਕਰਨੇ ਮੜੀ।
ਹਾਂ ਠੀਕ ਆ
ਤੇ ਉਮਰ ਇਹਦੀ ਹੈਗੀ ਵੀਰੇ ਦੋ ਸਾਲਾਂ ਦੀ।
ਠੀਕ ਆ, ਦੋ ਸਾਲਾਂ ਦੇ ਅੰਦਰ ਬਾਹਰ ਉਮਰ ਹੋ ਗਈ।
ਹਾਂ ਦੋ ਹਾਂ ਦੋ ਸਾਲਾਂ ਦੇ ਅੰਦਰ ਬਾਹਰ ਇੱਥੇ ਕੀ ਆ। ਕੱਟੀ ਬਹੁਤ ਚੰਗੀ ਆ, ਪਿੱਠ ਪੂੜਾ ਤੇ ਮੈਂ ਨਾ ਜੀ ਚਾਰ ਨਾ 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 ਜੀ ਜਮਾਂ ਆਪਾਂ ਚੈੱਕ ਕਰਾ ਦਾਂਗੇ ਜੋ ਕੱਟੀ ਵੱਜ ਗਈ।
ਠੀਕ ਆ, ਥਣ ਥੁਣ ਚਾਰ ਹੀ ਆ, ਕੋਈ ਐਕਸਟਰਾ ਫੋੜ ਤਾਂ ਨਹੀਂ? ਹਾਂ ਤਸੱਲੀ ਕਰਾਈਏ।
ਵੇਖੋ ਕੱਟੀ ਕਿੱਡੀ ਤੋਰ ਤੂਰ ਲੰਮੀ ਕੋ ਤੋਰ ਦੇ ਪਰ ਇਹਨੂੰ, ਬਹੁਤ ਚੰਗੀ ਕੱਟੀ ਹੈ।
ਹਾਂ ਮੈਂ ਜਦੋਂ ਬਣੀ ਚੰਗੀ ਬਣੂਗੀ ਹਨਾ, ਤੇ ਨੀਲੀ ਦੇ ਤਾਂ ਲੋਕ ਦੀਵਾਨੇ ਵੀ ਆ।
ਹਾਂ, ਪੂਰੀ ਚੰਗੀ। ਹਾਂਜੀ ਹਾਂ, ਨੀਲੀ ਦਾ ਫਿਰ ਤੁਹਾਨੂੰ ਪਤਾ ਵੀ ਬਹੁਤ ਸੋਹਣੇ ਥਣ ਆ ਜੀ।
ਥਣ ਬਹੁਤ ਸੋਹਣਾ ਯਾਰ।
ਜਦੋਂ ਖਿਲਾਰਤੀ ਨਾ ਆਪਾਂ ਵੀਡੀਓ ਇੱਥੇ ਬੰਨ ਤੇ ਲਿਆ ਕੇ ਉਦੋਂ ਦਿਖਾਵਾਂਗੇ ਇਹਦੇ ਥਣ।
ਹਾਂ ਵਾਕਈ ਥਣ ਚੰਗਾ ਲੱਗਾ, ਕਮਾਲੋ ਸ਼ਾ। ਵੇਖੋ ਸੱਜਣੋ,
ਮੈਂ ਬਹੁਤ ਸੋਹਣੀ ਕੱਟੀ ਆ, ਮੂੰਹ ਵਿਖਾ ਦੇ ਮਾੜਾ ਜਿਹਾ। ਵੇਖ ਬੱਗੀ ਮੁੱਛ ਚ ਆ ਗਈ ਆ, ਅੱਖਾਂ ਸਿੰਗਾਂ ਦੀ ਬਹੁਤ ਚੰਗੀ ਆ।
ਹਾਂ ਨਹੀਂ ਚੰਗੀ ਆ ਕੱਟੀ, ਪੂਰੀ ਗੱਲ ਆ। ਅੱਖਾਂ ਉੱਖਾਂ ਬਹੁਤ ਸੋਹਣੀਆਂ ਹਨਾ, ਚਾਰੇ ਪੈਰਾਂ ਤੇ ਵੀ ਵਾਲ ਅਗਲਿਆਂ ਦੇ ਵੀ ਚਿੱਟੇ ਹੈਗੇ ਆ।
ਚਾਰੇ ਪੈਰਾਂ ਤੇ ਚਾਰੇ ਪੈਰਾਂ ਦੇ ਨਿਸ਼ਾਨ ਹੈਗੇ। ਹਾਂਜੀ ਹਾਂਜੀ, ਅਗਲਿਆਂ ਤੇ ਵੀ ਨਿਸ਼ਾਨੀਆਂ ਪੂਰੀਆਂ।
ਓਕੇ ਨਾ ਪੁੱਤਰ ਓਏ, ਦੇਖਿਓ ਸੱਜਣੋ, ਤੁਹਾਨੂੰ ਥਣਾਂ ਦੀ ਕਰਾਉਣੇ ਆ ਤਸੱਲ।
ਹਾਂ, ਥਾਣਾ ਮਾੜਾ ਬੰਨ ਲੈ, ਬੰਨ ਦੇ ਕਰਨੇ।
ਮਾਰ ਕੇ ਹੱਥ ਚੱਕਦੀ ਪੂਛ ਠੰਡੀ ਕੱਟੀ।
ਨਹੀਂ, ਹਾਂ ਪੂਰੀ ਠੰਡੀ। ਦੇਖੋ ਵੇਖ
ਹਾਂ ਵੇਖੋ ਸੱਜਣੋ ਝੋਲੀ ਕੱਟੀ ਦੀ ਕਿਆ ਬਾਤਾਂ, ਚਾਰ ਹੀ ਆ।
ਕੱਲਾ ਕੱਲਾ ਲੱਗਾ ਕਿ ਨਹੀਂ ਆਇਆ ਪੀੜੀਆਂ ਦੇ ਪਾਵਿਆਂ ਵਾਂਗੂ ਹੈ।
ਹਾਂ ਜਿੱਦਣ ਬਣੀ ਹੈ ਨਾ ਗੱਲਾਂ ਕਰਾ ਦੂਗੀ, ਝੋਲੀ ਹੋਣੀ ਬਹੁਤ ਚੰਗੀ ਕੱਟੀ ਦੀ।
ਹਾਂ ਪੂਰੀ ਬਹੁਤ ਚੰਗੀ। ਤੇ
ਤੇ ਰੇਟ ਕੀ ਕਰੂਗਾ ਵੀਰੇ ਦਾ?
ਰੇਟ ਇਹ ਕਹਿੰਦਾ ਸੀਗਾ ਵੀ ਕਹਿੰਦਾ ਪਚਵੰਜਾ ਦੇ ਪੰਜਾਹ ਦੀ ਆਪਾਂ ਹਾਂ ਤੇ ਨਾ ਦੇਵਾਂਗੇ ਕਹਿੰਦਾ।
ਚਲਾ ਇਹਦਾ ਮਾਨਤਾਨ ਕਰ ਦਿਓ ਪੰਜਾਹ ਚੋਂ ਹਨਾ।
ਹਾਂ, ਥੋੜਾ ਘਣਾ ਮਾਨਤਾਨ ਕਰ ਦੂਗਾ। ਹਾਂ, ਮਾਨਤਾਨ ਤਾਂ ਤੈਨੂੰ ਪਤਾ ਫਿਰ ਕਰਨਾ ਹੀ ਪੈਂਦਾ, ਆਪਾਂ ਵੀ ਹੁਣ ਪਾਉਂਦੇ ਵੀਡੀਓ ਕਰਨਾ ਹੀ ਪੈਂਦਾ ਹਨਾ।
ਹਾਂ ਬਿਲਕੁਲ ਬਿਲਕੁਲ, ਕਰਾ ਦਈਏ ਤਸੱਲੀ ਹਨਾ।
ਹਾਂ ਹਾਂ,
ਲੈ ਕਰੋ ਚੈੱਕ, ਥਣ ਵੇਖੋ ਜਿਵੇਂ ਝੋਲੀ ਤਾਂ ਐ ਜਿਵੇਂ ਗੱਭਣ ਹੁੰਦੀ ਆ ਹਨਾ।
ਮੈਂ ਨਾ ਜੀ ਪੂਰੀ ਗੱਬਣ ਹੁੰਦੀ, ਸਹੀ ਗੱਲ ਹੈ। ਵੇਖੋ ਲੈ ਐ ਲੱਗੇ ਕਿ ਨਹੀਂ ਕੱਲੇ ਕੱਲੇ।
ਹਾਂ ਨਹੀਂ ਚੰਗੀ ਬਣ ਜੂਗੀ।
ਹਾਂਜੀ, ਪਿੱਠ ਪੂੜਾ ਚੰਗਾ ਕੱਟੀਆਂ ਸਾਰੀਆਂ ਨੂੰ ਲੱਗਾ।
ਤੇ ਜੱਗੀ ਇਹਦੀ ਕੀ ਹਿਸਾਬ ਆ?
ਇਹ ਵੀ ਇੰਨੇ ਕੁ ਚਿਰ ਦੀ ਆ ਜੀ, ਸਵਾ ਕੁ ਦੋ ਸਾਲਾਂ ਦੀ ਹੋਊਗੀ ਕੱਟੀ।
ਠੀਕ ਆ, ਬਣੀ ਤਾਂ ਨਹੀਂ ਅਜੇ?
ਨਾ ਇਹ ਬਣੀ ਨਹੀਂ ਹਜੇ।
ਜਿਵੇਂ ਇਹ ਕਹਿੰਦੇ ਹੀਟ ਕੱਢ ਕੇ ਟੀਕਾ ਨਹੀਂ ਲਵਾਇਆ ਗਿਆ ਹਨਾ?
ਹਾਂ ਹੀਟ ਕੱਢੀ ਸੀ, ਟੀਕਾ ਨਹੀਂ, ਨਹੀਂ ਟੀਕਾ ਨਹੀਂ ਭਰਾਇਆ ਇਹਨਾਂ ਨੇ।
ਠੀਕ ਆ।
ਆ ਵੇਖੋ ਥਣ ਝੋਲੀ ਵੇਖੋ ਇੱਧਰ ਕਿਰਾ।
ਇਹਦੀ ਵੀ ਥਣ ਬਹੁਤ ਸੋਹਣਾ ਲੱਗਾ, ਉਂਗਲ ਉਂਗਲ ਵਰਗਾ ਮੋਟਾ ਹਨਾ।
ਹਾਂ ਵੇ ਤੇ ਜੱਤ ਜੁੱਤ ਵੇਖ ਕਿੱਡੀ ਭਲੀ ਕਿੰਨੀ ਕੱਟੀ ਹੈ ਪਈ ਕਿ ਨਹੀਂ।
ਹਾਂ, ਇਹਦਾ ਮੰਨ ਲਾ ਪੂਰੀ ਤਿਆਰੀ 'ਚ ਹੀ ਆ, ਟੀਕਾ ਕੱਲ ਨੂੰ ਵੀ ਮੰਗ ਸਕਦੀ ਆ।
ਪੂਰੀ ਤਿਆਰੀ ਚ ਹੁਣ ਜਿੱਦਣ ਬਸ ਇਹਦਾ ਟੀਕਾ ਭਰਿਆ ਹੈਗਾ, ਜਿੱਦਣ ਦਿਹਾੜੀ ਫੀਡ ਫੂਡ ਪਾ ਕੇ ਤਾਂ ਤੋਰ ਦੇ ਕਰਨੇ ਬਾਹਰ ਕੱਢ ਦੇ।
ਹਾਂ, ਕੱਢ ਦੇ ਕਰਾ।
ਤੇ ਬਹੁਤ ਸੋਹਣੀ ਆ ਸਿੰਗ ਸਾਜ, ਸਾਰੇ ਨਿਸ਼ਾਨੇ ਨਿਸ਼ੂਨੀਆਂ ਵੱਲੋਂ, ਬੱਗੀ ਮੁੱਛ, ਮੂੰਹ ਚੋਂ ਬਹੁਤ ਸੋਹਣੀ ਆ।
ਓਕੇ ਆ।
ਮੂੰਹ ਵਿਖਾਈ ਮਾੜਾ ਜਿਹਾ, ਮੂੰਹ ਤੋਂ ਤਾਂ ਬਾਹਲੀ ਸੋਹਣੀ ਜ਼ਿਆਦੀ ਆ।
ਹਾਂ, ਅੱਖ ਬਹੁਤ ਚੰਗੀ ਆ ਹਨਾ।
ਜਿੱਦਣ ਝੋਟੀਆਂ ਤਿਆਰ ਹੋਈਆਂ ਨਾ, ਜਿੱਦਣ ਤਿਆਰ ਹੋਈਆਂ ਤੇ ਵਪਾਰੀ ਹੇਠ ਉੱਤੇ ਡਿੱਗਣਗੇ ਵੀ ਸਾਨੂੰ ਦੇ ਦੇ, ਸਾਨੂੰ ਦੇ ਦੇ।
ਹਾਂ, ਨਹੀਂ ਬਹੁਤ ਚੰਗੀ ਆ, ਤਾਂ ਪੂਰੀ ਫੱਬੀ ਆ, ਬੰਨ ਯੋਗ ਆ।
ਹਾਂ ਪੂਰੀ ਪੂਰੀ ਵੱਡੀ ਝੋਟੀ ਚੰਗੀ। ਹਾਂਜੀ ਹਾਂਜੀ ਪੂਰੀ।
ਬਸ ਪੁੱਤ ਬਸ। ਵੇਖੋ ਸੱਜਣੋ।
ਵੇ ਤੋਰ ਤੂਰ ਕਰ ਲੋ ਚੈੱਕ ਜੋ ਐ ਚੰਗੀਆਂ
ਹਾਂ, ਲਿਆ ਲਿਆ ਲਿਆ।
ਹਾਂ। ਤਲਿਆਰਾ ਜਿਹਾ ਪਾਤਾ ਇਹਨੇ ਸੰਗਲ ਲਾ ਕੇ ਨਾ, ਤਲਿਆਰੇ ਤੋਂ ਥੋੜਾ ਜਿਹਾ ਕਰਦੀ ਆ।
ਤਲਿਆਰੇ ਦੀ ਔਲ ਕਰਦੀ ਆ, ਤਲਿਆਰਾ ਨਹੀਂ ਪਾਇਆ।
ਮੈਂ ਤਾਂ ਇਹ ਸੰਗਲ ਰਹਿਣ ਦੇ।
ਬਸ ਪੁੱਤ ਬਸ। ਵੇਖੋ ਅੱਖ ਉੱਖ ਚਿੱਟੀ ਮਨਕਣੀ ਹਨਾ।
ਹਾਂ ਪੂਰੀ ਚੰਗੀਆਂ ਸਿੰਗਾਂ ਸੁੰਗਾਂ ਦਾ, ਸਾਰੇ ਚੰਗੀਆਂ ਝੋਟੀਆਂ।
ਹਾਂ ਯਾਰ, ਸਾਂਭ ਕੇ ਏਡੀ ਕਰੀਏ ਫੇਰ ਪਤਾ ਲੱਗਦਾ।
ਥਣ ਥੁਣ ਵੇਖੋ ਦਾ ਕਿੱਡਾ ਮੋਟਾ, ਫੇਰ ਪਤਾ ਲੱਗਦਾ ਕੀ ਕੁਛ ਖਾ ਜਾਂਦੀਆਂ ਇਹ।
ਹਾਂ
ਕਹਿਣਾ ਹੀ ਸੌਖਾ ਵੀ ਕੱਟੀ ਆ ਹੈਗੀ ਤਾਂ ਐਂ ਕਹਿ ਦੇਣਾ।
ਹਾਂ, ਕਹਿ ਦਿੰਦੇ ਕਹਿ ਦਿੰਦੇ।
ਹੁਣ ਤੂੰ ਵੀ ਸਾਂਭਣ ਡਿਆ ਨੀਲੀ ਦੇ, ਮੈਂ ਵੀ ਸਾਂਭਣ ਡਿਆ, ਪਤਾ ਤਾਂ ਆਪਾਂ ਨੂੰ ਆ ਖਰਚਾ ਕਿੰਨਾ ਆਉਂਦਾ ਪਿਆ ਨਾ।
ਬਹੁਤ ਖਰਚਾ, ਹਾਂ ਬਹੁਤ ਖਰਚਾ ਆਉਂਦਾ। ਏਡੀ ਜਦੋਂ ਹੋਣਗੀਆਂ ਉਦੋਂ ਵੇਖੀ ਜਾਊ, ਅਜੇ ਤਾਂ ਬੱਚੇ ਹੀ ਆ।
ਹਾਂ ਉਹ ਹਜੇ ਬੱਚੇ ਤੇ ਜਿੰਨਾ ਕਿ ਇਹਨਾਂ ਦਾ ਮੁੱਲ ਕਰਨਾ ਉਹਨੇ ਤਾਂ ਖਾ ਗਿਆ ਉਹ ਆਪਣੇ।
ਖਾ ਗਏ ਖਾ ਗਏ ਸਾਰੀਆਂ ਤਾਂ ਮਈਆਂ ਚੁੰਗੀਆਂ ਉਹਨਾਂ ਨੇ।
ਵੇ ਵੇਖ ਇੱਧਰ ਝੋਲੀ ਝੋਲੀ ਜਾਂਦੀ।
ਝੋਲੀ ਇਹਦੀ ਚੰਗੀ। ਹਾਂ, ਥਣ ਬਹੁਤ ਚੰਗਾ, ਵਾਕਈ ਕੋਈ ਸ਼ੱਕ।
ਮੈਂ ਨਾ ਯਾਰ ਥਣ ਲੱਗੇ ਯਾਰ, ਕਿਆ ਬਾਤ ਹੈ। ਦੇ
ਇਹਦਾ ਭਾਅ ਕਿੱਡਾ ਗਾ?
ਇਹਦਾ ਸੱਠ ਹਜ਼ਾਰ ਰੁਪਈਆ ਹਾਂ ਦੇ ਨਾਲ।
ਠੀਕ ਆ, ਸੱਠ ਹਜ਼ਾਰ ਚੋਂ ਕਰ ਦਿਓਗੇ ਮਾਨਤਾਨ?
ਹਾਂ ਵਿੱਚੋਂ ਜੋ ਹਾਂ ਵੀ ਜੋ ਕੋਈ ਆਊਗਾ ਮਾਨ ਤਾਂ ਥੋੜਾ ਆਊਗਾ, ਬਾਹਲਾ ਨਹੀਂ ਕੋਈ ਐਵੇਂ ਵੀਰ ਕਹੀ ਜਾਵੇ ਇੰਨੇ ਲੈ ਲਾ ਹਨਾ, ਇੰਨੇ ਲੈ ਲਾ, ਇਹ ਵੀ ਵਿਚਾਰੇ ਸਾਂਭ ਗਿਆ, ਬਾਹਲਾ ਨਹੀਂ ਕੋਈ ਹੈਗਾ।
ਹਾਂ, ਤੇ ਆਹ ਨੀਲੀ ਰਾਵੀ
ਹਾਂ ਇਹ ਟੇਢੇ ਕੱਟ ਚ ਆ, ਨੀਲੀ ਰਾਵੀ ਬਹੁਤ ਚੰਗੀ ਆ। ਤੇ ਇਹ ਇੱਕ ਮਹੀਨੇ ਦੀ ਇਹ ਕਹਿੰਦੇ ਗੱਭਣ ਆ, ਕੋਈ ਪੰਜ ਕੁ ਦਿਨ ਚਾਰ ਦਿਨ ਉੱਤੇ ਆ, ਪੰਜ ਚਾਰ ਦਿਨ ਹਾਂ ਆਪਦਾ ਕੋਈ ਦਸਾਂ ਦਿਨਾਂ ਨੂੰ ਹੋਰ ਚੈੱਕ ਹੋ ਸਕਦੀ ਆ।
ਇੱਕ ਮਹੀਨਾ ਤੇ ਪੰਜ ਚਾਰ ਦਿਨ ਹੋ ਗਏ ਟੀਕੇ ਲੱਗੇ ਨੂੰ, ਵੀ ਆਪਾਂ ਦੱਸ ਦਿੰਨੇ ਅਜੇ ਚੈੱਕ ਨਹੀਂ।
ਹਾਂ ਚੈੱਕ ਨਹੀਂ ਗੀ, ਆਪਾਂ ਖਾਲੀ ਮੰਨ ਕੇ ਦੇਵਾਂਗੇ ਅਗਲੇ ਨੂੰ।
ਉਸ ਹਿਸਾਬ ਨਾਲ ਇਹਨੂੰ ਅਗਲਾ ਦਾਣਾ ਫੱਕਾ ਪਾ ਲੇ, ਗਰਮ ਚੀਜ਼ ਨਾ ਪਾਵੇ ਹਜੇ।
ਹਾਂ ਉਹ ਉਸ ਹਿਸਾਬ ਨਾਲ ਪਾਲੇ। ਹਾਂਜੀ ਹਾਂਜੀ ਤੋਰ ਦੇ ਵੀ ਬਹੁਤ ਚੰਗੀ ਕੱਟੀ ਇਹਦੀ ਵੀ ਝੋਲੀ ਜਦੋਂ ਵੱਜ ਵੀ ਨਾ ਖੁਰਲੀ ਤੇ ਆਣ ਕੇ ਉਦੋਂ ਵਿਖਾਵਾਂਗੇ।
ਲੈ ਇਹਦੀ ਵੀ ਤੋਰ ਕਰਾ ਦੇ ਚਾ। ਠੀਕ ਆ।
ਸਿੰਗ ਸਾਜ ਇਹਦਾ ਵੀ ਤੇ ਟੇਢੇ ਕੱਟ ਚ ਆ। ਕੱਦ ਕਾਠ ਬਹੁਤ ਇਹਨਾਂ ਦੋਵਾਂ ਨਾਲ ਉੱਚੀ ਆ ਕੱਦ ਚ।
ਹਾਂ ਹਾਂ,
ਉਮਰ ਇਹਦੀ ਵੀ ਇੰਨੀ ਕੀ ਆ, ਦੋ ਤੋਂ ਸਵਾ ਦੋ ਸਾਲ ਜੀ।
ਠੀਕ ਆ ਠੀਕ ਆ ਠੀਕ। ਦੇਖੋ ਸੱਜਣੋ, ਘੋੜੀ ਵਰਗੀ ਆ।
ਤੋਰ ਤੂਰ ਵੇਖ ਚੈੱਕ ਕਰ, ਹਾਂ ਭੱਜਦੀ ਕਿ ਨਹੀਂ ਮਗਰ,
ਲੈ ਆਸ਼ਾ, ਦੇਖੋ ਜਿੱਦਣ ਤਿਆਰ ਹੋ ਗਈ ਮੁੰਦਰੀ ਵਰਗੀ ਝੋਟੀ ਬਣ ਜਾਣੀ ਆ।
ਹੌਲੀ ਹੌਲੀ ਹੌਲੀ। ਮੈਂ ਨਾ ਜੀ ਦੱਸੂਗੀ ਉਦਣ ਵੀ ਜਦੋਂ ਤਿਆਰ ਹੋਈ ਆ
ਹਾਂ, ਤੇ ਇਹਦਾ ਸਰੀਰ ਦੇ ਹਿਸਾਬ ਨਾਲ ਇਹਨੇ ਜੇ ਟੀਕਾ ਲੱਗਾ ਰਹਿ ਵੀ ਜਾਣਾ।
ਰਹਿ ਜਾਣਾ ਇਹਨੇ, ਮੈਨੂੰ ਆਪ ਲੱਗਦਾ ਵੀ ਇਹਨੇ ਰਹਿ ਜਾਣਾ।
ਹਾਂ, ਰਹਿ ਜਾਣਾ ਕਰਮ।
ਇਹ ਤਾਂ ਕਹਿੰਦੇ ਆਟੋ ਊਟੋ ਸੱਟਿਆ ਚੰਗੇ ਵੀ ਸਹੀ ਆ।
ਓਕੇ, ਵੀ ਨਿਸ਼ਾਨੀਆਂ ਦੇ ਗਈ ਆ ਵੀ ਮੈਂ ਗੱਭਣ ਆ।
ਹਾਂ ਵੀ ਜਿਵੇਂ ਹਾਂ ਵੀ ਗੱਭਣ।
ਓਕੇ।
ਤੇ ਬਾਕੀ ਅੱਗੋਂ ਜਿਵੇਂ ਕਹਿੰਦੇ ਹੁੰਦੇ ਆ ਕਿਸਮਤ ਆ, ਜਿੰਦੀ ਕਿਸਮਤ ਜਾਗ ਪਈ ਤੇ ਫਿਰ ਤਾਂ ਸਮਝ ਲਾ ਆ ਗਈ, ਦਿਨ ਤਾਂ ਘਟੀ ਜਾਣੇ ਜਦੋਂ ਚੱਲ ਪਏ।
ਹਾਂ, ਚੜ ਗਿਆ ਤੇ ਛਿਪ ਗਿਆ।
ਹਾਂ ਬਸ ਇਹਦੇ
ਝੋਲੀ ਵਿਖਾਓ ਇਹਦੀ ਵੀ।
ਹਾਂ ਜੀ, ਵੇਖ ਇਹਨੂੰ ਵੇਖ ਲੱਗਾ, ਇਹਦਾ ਲੱਗਦਾ ਜਿਵੇਂ ਸੌ ਪਰਸੈਂਟ ਹੀ ਹੋ ਸਕਦੀ ਆ ਗੱਭਣ, ਬਾਕੀ ਅੱਗੋਂ ਕਿਸਮਤ।
ਹਾਂ, ਥਾਣ ਇਹਦੇ ਵੀ ਬਹੁਤ ਚੰਗਾ ਲੱਗਾ ਯਾਰ, ਹਨਾ। ਹਾਂ ਠੀਕ ਆ। ਇਹਦਾ ਰੇਟ
ਹਾਂ, ਇਹਦਾ ਰੇਟ ਵੀ ਮੁੱਲ ਪੈਂਹਠ ਆ, ਬਾਹਠ ਦੀ ਦੇ ਦਾਂਗੇ,
ਮੁੱਲ ਪੈਂਹਠ ਅਤੇ ਬਾਹਠ ਹਜ਼ਾਰ ਦੀ ਦੇ ਦੇ।
ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ, ਬਾਕੀ ਅਗਲਾ ਇਹਦਾ ਨੰਬਰ ਚਲਾ ਦਿੰਨੇ ਆ, ਇਹਦੇ ਨਾਲ ਸੰਪਰਕ ਕਰ ਲੈ, ਜਿਹੜੀ ਫਿੱਟ ਆ ਗਈ ਆਪਦੀ ਖੋਲ ਕੇ ਲੈ ਜੇ, ਹਨਾ।
ਹਾਂ, ਨੰਬਰ ਚਲਾ ਦਿੰਦੇ ਅਗਲਾ। ਹਾਂਜੀ ਹਾਂਜੀ ਹਾਂਜੀ, ਆਪਦੀ ਖੋਲ ਕੇ ਲੈ ਜੇ।
ਜੇ ਜੋੜਾ ਲੈਣਾ ਜੋੜਾ ਲੈ ਲੈ, ਜੇ ਕਿਸੇ ਨੇ ਤਿੰਨੇ ਲੈਣੀਆਂ ਤਿੰਨੇ ਲੈ ਲੈ।
ਵੇਖੋ, ਹਾਂ, ਜੇ ਇਕੱਠੀਆਂ ਲਊਗਾ ਫਿਰ ਇਹ ਇਹ ਆਂਦਾ ਸੀ ਆਪਾਂ ਉਸ ਹਿਸਾਬ ਨਾਲ ਮਾਨਤਾਨ ਕਰਦਾ, ਜੇ ਇੱਕ ਹੀ ਲੈਂਦਾ ਬੰਦਾ ਇਕੱਠੀਆਂ ਆਪਣੇ।
ਹਾਂ ਵੀ ਚੱਲ ਅਗਲੇ ਦੇ ਗਾਂਹ ਜਾ ਕੇ ਕਿਸੇ ਦੀਆਂ ਤਿਆਰ ਹੋ ਜਾਣਗੀਆਂ, ਹਨਾ।
ਹਾਂ, ਝੋਟੀਆਂ ਇੱਕ ਇਹ ਆ ਨਾ ਵੀ ਕਾਲੀ ਹੋਵੇ ਥੋੜਾ ਜਿਹਾ ਫਰਕ ਜਿਹਾ ਪੈ ਜਾਂਦਾ ਵੇਚਣ ਵਾਲਾ, ਜਿਹੜੀ ਨੀਲੀ ਆ ਉਹਦਾ ਆਪਾਂ ਨੂੰ ਪਤਾ ਹੀ ਹੁਣ, ਆਪਾਂ ਨੂੰ ਵੀ ਵਪਾਰ ਲੈਣ ਚ ਜੇ ਨੀਲੀ ਮੱਝ ਮਿਲ ਜੇ ਆਪਾਂ ਨੂੰ ਫਿਰ ਭੱਜ ਕੇ ਪੈਂਦੇ ਆ ਯਾਰ ਨੀਲੀ ਦੀ ਆ।
ਤੇ ਪਰ ਝੋਟੀਆਂ ਚੰਗੀਆਂ ਜੇ ਕੋਈ ਤਿਆਰ ਕਰ ਲੇ, ਬਣੀਆਂ ਬਣਾਈਆਂ ਹੀ ਆ। ਹਾਂ, ਖੋਹ ਕੇ ਲੈ ਜਾਂਦਾ ਅਗਲਾ ਨੀਲੀ ਦੀ, ਮੈਂ ਤਾਂ ਖੜਨ ਹੀ ਨਹੀਂ ਦਿੰਦੇ।
ਹਾਂ, ਬਸ ਖੜਨ ਨਹੀਂ ਦਿੰਦਾ, ਸਹੀ ਗੱਲ ਆ ਜੀ।
ਵਾਕਿਆ ਹੀ ਵਾਕਿਆ। ਲੈ ਵੀ ਸੱਜਣੋ, ਇਹ ਸੀਗੇ ਐਨੀਮਲ ਕਲਾਸ ਨਗਰ ਦੇ ਵਿੱਚ ਵੀਰ ਦੇ ਕੋਲੇ ਵਿਕਰੀ ਵਾਲੀਆਂ ਝੋਟੀਆਂ, ਤੁਹਾਨੂੰ ਲੇਖਾ ਜੋਖਾ ਲੈਤਾ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ।
ਹਾਂ ਜੀ।
ਧੰਨਵਾਦ, ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।